ਇਹ ਬੇਸਿਕਲੀ 20 ਔਰ 21 ਫਰਵਰੀ ਦੀ ਦਰਮਿਆਨੀ ਰਾਤ ਦੀ ਗੱਲ ਹੈ। ਇੱਕ ਸੁਭਾਨੀ ਬਿਲਡਿੰਗ ਚੌਂਕ ਹੈ, ਉੱਥੇ ਇੱਕ ਇਨਸੀਡੈਂਟ ਹੋਇਆ ਸੀਗਾ। ਉਹਦੇ ਵਿੱਚ ਦੋ ਗਰੋਹ ਆਪਸ ਦੇ ਵਿੱਚ ਟਾਈਮ ਬੰਨ੍ਹ ਕੇ ਆ ਕੇ ਲੜੇ ਸੀਗੇ। ਉੱਥੇ ਕੰਚ ਦੀ ਬੋਤਲਾਂ ਉਹਨਾਂ ਨੇ ਇੱਕ ਦੂਜੇ 'ਤੇ ਚਲਾਈਆਂ ਸੀਗੀਆਂ, ਨਾਲ ਉੱਥੇ ਇੱਕ ਦੂਜੇ 'ਤੇ ਉਹਨਾਂ ਨੇ ਫਾਇਰ ਵੀ ਕੀਤੇ ਸੀਗੇ, ਜਿਹਦੇ ਵਿੱਚ ਦੋ ਬੰਦੇ ਇੰਜਰਡ ਹੋਏ ਸੀਗੇ ਔਰ ਇੱਕ ਨੂੰ ਥੋੜ੍ਹਾ ਜਿਹਾ ਸੀਰੀਅਸ ਇੰਜਰੀ ਹੋਈ ਸੀਗੀ। ਇੱਕ ਬੰਦੇ ਨੂੰ, ਸ਼ੁਭਮ ਮੋਟਾ, ਉਹਨੂੰ ਗੋਲੀ ਛੂ ਕਰਕੇ ਨਿਕਲੀ ਸੀਗੀ। ਇਹਦੇ ਵਿੱਚ ਇਮੀਡੀਏਟਲੀ ਐਕਟ ਕਰਦੇ ਹੋਏ ਮਾਨਯੋਗ ਕਮਿਸ਼ਨਰ ਆਫ ਪੁਲਿਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਉਦੋਂ ਮੁਕੱਦਮਾ ਨੰਬਰ 13 ਅੰਡਰ ਸੈਕਸ਼ਨ 307, 323, 506, 160, 148, 149 ਔਰ 25 ਅਸਲਾ ਐਕਟ ਪੁਲਿਸ ਵੱਲੋਂ ਇਹਦੇ ਵਿੱਚ ਦਰਜ ਹੋਇਆ ਸੀਗਾ। ਇਹਦੇ ਵਿੱਚ ਜਿਹੜੀ ਮੁਦਈ ਪੁਲਿਸ ਬਣ ਗਿਆ ਸੀਗਾ ਐਂਡ ਇਹਦੇ ਤੇ ਸਵਿਫਟਲੀ ਐਕਟ ਕਰਦੇ ਹੋਏ ਜਿਹੜੀ ਟੀਮ ਗਠਿਤ ਕੀਤੀ ਸੀਗੀ, ਉਹਦੇ ਵਿੱਚ ADCP investigation Amandeep Brar ji and further ਜਦੋਂ ADCP 1 ਸਾਹਿਬ ਨੇ ਇੱਥੇ ਜੁਆਇਨ ਕਰ ਲਿਆ ਸੀਗਾ ਇਹਨਾਂ ਨੇ, ਐਂਡ ਜਿਹੜਾ ਔਨ ਗਰਾਊਂਡ ਇਹਨੂੰ ਲੀਡ ਕਰ ਰਹੀ ਸੀਗੀ ਮੈਡਮ ਆਕਰਸ਼ੀ ACP central and ਜਿਹੜਾ ਕੰਸਰਨਡ SHO ਹੈ। ਇਹਦੇ ਵਿੱਚ ਸ਼ੁਰੂ ਦੇ ਵਿੱਚ ਜਿਹੜਾ ਸ਼ੁਭਮ ਮੋਟਾ ਵਾਲਾ ਗੈਂਗ ਹੈ, ਉਹਨਾਂ ਦੇ ਤਿੰਨ ਬੰਦੇ ਗ੍ਰਿਫਤਾਰ ਹੋਏ ਸੀਗੇ ਇਨੀਸ਼ੀਅਲੀ ਐਂਡ ਉਹਨਾਂ ਕੋਲੋਂ ਦੋ ਅਸਲਾ ਵੀ ਰਿਕਵਰ ਹੋਏ ਸੀਗੇ। ਫਿਰ ਉਸ ਤੋਂ ਬਾਅਦ ਪੁਲਿਸ ਇਹਦੇ ਵਿੱਚ ਕੰਟੀਨਿਊਅਸਲੀ ਮਗਰ ਇਹਨਾਂ ਦੇ ਪਿੱਛੇ ਲੱਗੀ ਰਹੀ, ਇਹ ਆਪਣੇ ਠਿਕਾਣੇ ਚੇਂਜ ਕਰਦੇ ਰਹੇ, but with help of certain human intelligence and ਇਹਦੇ ਵਿੱਚ ਸਾਡੇ ਕੋਲ ਕੁਝ ਤਕਨੀਕੀ ਸਹਿਯੋਗ ਨਾਲ ਸਾਨੂੰ ਇਨਪੁਟ ਮਿਲ ਗਿਆ ਸੀਗਾ। ਉਸ ਤੋਂ ਬਾਅਦ ਇਹ team led by SHO division number 2 1, ਇਹਦੇ ਵਿੱਚ ਉਹ ਪਾਰਟੀ ਬਣਾ ਕੇ ਉਹਨਾਂ ਨੂੰ ਜਦੋਂ ਇਨਪੁਟ ਆਈ ਸੀ ਕਿ ਇਹ ਬੰਦੇ ਸਹਾਰਨਪੁਰ ਯੂਪੀ ਹੈ, ਉੱਥੇ ਚਲੇ ਗਏ and through a proper coordinated operation ਉਹਦੇ ਵਿੱਚ ਜਿਹੜੇ ਹੈ ਨੌ ਬੰਦੇ which were nominated into the original case, they were apprehended from there and they were arrested at around 5 PM yesterday, and ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਆਏ ਸੀਗੇ ਐਂਡ ਉਹਨਾਂ ਨੂੰ ਹਜੇ ਕੋਰਟ ਦੇ ਮਾਨਯੋਗ ਕੋਰਟ ਦੇ ਮੂਹਰੇ ਪੇਸ਼ ਕਰਨਾ ਹੈ ਐਂਡ ਉੱਥੇ ਪੇਸ਼ ਕਰਕੇ ਆਪਾਂ ਉਹਨਾਂ ਦਾ ਰਿਮਾਂਡ ਲਵਾਂਗੇ and then we'll further interrogate into the case.
Sir, ਕਿੱਥੋਂ ਗ੍ਰਿਫਤਾਰ ਕਰਕੇ ਲਿਆਂਦੇ?
ਇਹ ਸਹਾਰਨਪੁਰ ਹੈਗਾ ਯੂਪੀ ਦੇ ਵਿੱਚ, ਉੱਥੇ ਸਾਨੂੰ ਇਨਪੁਟ ਆਈ ਸੀਗੀ, ਉੱਥੇ ਆਪਣੀ ਟੀਮ ਗਈ ਸੀਗੀ and with the proper intimation to the local police ਉੱਥੇ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਸੀਗਾ।
ਕਿਹੜੇ ਗੈਂਗ ਦੇ ਸੀ ਜਿਹਨਾਂ
ਇਹਦੇ ਵਿੱਚ ਬਾਈ ਐਂਡ ਲਾਰਜ ਦੋ ਗਰੁੱਪ ਸੀਗੇ। ਇੱਕ ਸ਼ੁਭਮ ਮੋਟਾ, ਉਹ ਨਾਮਚੀਨ ਬਦਮਾਸ਼, ਉਹਦੇ ਬਰਖਲਾਫ ਆਲਰੇਡੀ ਜਿਹੜਾ ਸਾਡੇ ਕੋਲ ਰਿਕਾਰਡ ਹੈ ਉਹਦੇ ਵਿੱਚ 17 ਮੁਕੱਦਮੇ ਉਹਦੇ ਬਰਖਲਾਫ ਦਰਜ ਹੈਗੇ ਨੇ। ਸੋ ਇਸ ਤੋਂ ਇਲਾਵਾ ਇੱਕ ਅੰਕੁਰ ਲੁਧਿਆਣਾ ਵਾਲਾ ਗਰੁੱਪ ਹੈ। ਇਹ ਆਪਸ ਦੇ ਵਿੱਚ ਇਹਨਾਂ ਦੇ ਵਿੱਚ ਕੋਈ ਤਕਰਾਰਬਾਜ਼ੀ ਸੀਗੀ, ਸੋ ਉਸ ਚੀਜ਼ ਨੂੰ ਮੁੱਦਾ ਬਣਾ ਕੇ ਆਪਸ 'ਚ ਲੜੇ ਸੀਗੇ। ਤਾਂ ਇਹ ਦੋ ਮੇਨ ਜਿਹੜੇ ਇਹਦੇ ਵਿੱਚ
ਕੱਲ੍ਹ ਜਿਹੜੀ ਗ੍ਰਿਫਤਾਰੀ ਹੋਈ, ਗਰੁੱਪ ਵਾਲੇ ਸੀ?
ਇਹਦੇ ਵਿੱਚ ਮੋਸਟਲੀ ਜਿਹੜਾ ਅੰਕੁਰ ਲੁਧਿਆਣਾ ਵਾਲਾ ਹੈ, ਉਹਦੇ ਜਿਹੜੇ 9 ਬੰਦੇ ਅਸੀਂ ਗ੍ਰਿਫਤਾਰ ਕਰ ਲਏ ਸੀ।
ਸਰ, ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਤੇ ਕਿੰਨੇ ਜਿਹੜੇ ਨੇ ਮਾਮਲੇ 'ਚ?
ਇਹਦੇ ਵਿੱਚ ਪਹਿਲਾਂ ਜਿਵੇਂ ਮੈਂ ਕਹਿ ਰਿਹਾ ਸੀਗਾ ਕਿ ਪਹਿਲਾਂ ਤਿੰਨ ਬੰਦੇ ਗ੍ਰਿਫਤਾਰ ਹੋਏ, ਕੱਲ੍ਹ ਅਸੀਂ ਇਹਦੇ ਵਿੱਚ ਫਰਦਰ 9 ਬੰਦੇ, 12 ਹੋ ਗਏ, ਤਾਂ ਬਾਈ ਨੇਮ ਇਹਦੇ ਵਿੱਚ ਕਰੀਬਨ 20 ਬੰਦੇ ਸੀਗੇ, 8-9 ਬੰਦੇ ਹੋਰ ਬਚਦੇ ਹੈ। ਇਸ ਤੋਂ ਇਲਾਵਾ ਕੁਝ ਹੋਰ ਅਨਨੋਨ ਬੰਦੇ ਵੀ ਸੀਗੇ, ਉਹ ਇਹਨਾਂ ਦੀ ਇੰਟਰੋਗੇਸ਼ਨ ਦੇ ਵਿੱਚ ਅਸੀਂ ਆਈਡੈਂਟੀਫਾਈ ਕਰਾਂਗੇ ਐਂਡ ਫਿਰ will arrest them also.
Sir, ਇਹ ਵੀ ਚੱਲ ਰਿਹਾ ਕਿ ਪੁਲਿਸ ਨੂੰ ਕੰਪਲੇਂਟ ਕਿਸੇ ਵੀ ਗਰੁੱਪ ਦੇ ਨਹੀਂ ਦਿੱਤੀ ਸੀ, ਪੁਲਿਸ ਖੁਦ ਕੰਪਲੇਨੈਂਟ ਬਣੀ ਹੈ ਵੀ ਸੈਟਲਮੈਂਟ ਕਰਨ ਦੀ ਕੋਸ਼ਿਸ਼ ਹੋ ਰਹੀ ਸੀ। ਇਹ ਕੀ ਸਰ ਸੀਗਾ ਸਾਰਾ?
ਇਹਦੇ ਵਿੱਚ ਯੂਜੂਅਲੀ ਜਦੋਂ ਦੋਨੋਂ ਪਾਰਟੀਜ਼ ਐਟ ਫਾਲਟ ਹੁੰਦੀ ਹੈ, ਉਹਨਾਂ ਦਾ ਇਹੀ ਹੁੰਦਾ ਹੈ ਕਿ ਅਸੀਂ ਆਪਸ 'ਚ ਕੰਪਰੋਮਾਈਜ਼ ਕਰ ਲਈਏ ਤਾਂ ਪੁਲਿਸ ਦੀ ਕੋਗਨੀਜ਼ੈਂਸ ਦੇ ਵਿੱਚ ਕੋਈ ਇਨਸੀਡੈਂਟ ਹੀ ਨਾ ਆਵੇ। ਬਟ then police ਨੇ ਇਸ ਚੀਜ਼ ਨੂੰ ਦੇਖਦੇ ਹੋਏ, police itself became the complainant and registered case on both the parties, ਕਿਉਂਕਿ ਇਹਦੇ ਵਿੱਚ at fault both the party ਸੀਗੀ ਹੈ। ਇਹ ਯੂਜੂਅਲੀ ਇੱਕ ਵਿਕਟਿਮ ਹੁੰਦਾ, ਇੱਕ ਪਰਪੀਟਰੇਟਰ ਹੁੰਦਾ ਹੈ, ਬਟ ਇਹਦੇ ਵਿੱਚ ਦੋਨਾਂ ਇਹਨਾਂ ਦਾ ਪੂਰਾ ਉਹ ਫਾਲਟ ਸੀਗਾ, ਤਾਂ ਕਰਕੇ ਪੁਲਿਸ ਮੁਦਈ ਬਣ ਕੇ ਇਹਦੇ ਵਿੱਚ 160 ਸੈਕਸ਼ਨ ਵੀ ਇਨਵੋਕ ਕੀਤਾ ਗਿਆ ਐਂਡ ਇੱਕ ਇਹਨਾਂ ਦੇ ਦੋਨਾਂ ਤੇ ਉੱਤੇ, ਜਿਹੜੀ ਦੋਨੋਂ ਪਾਰਟੀ ਸੀਗੀ, ਇਹਨਾਂ ਦੇ ਉੱਤੇ 307 ਦਾ ਔਰ ਆਰਮਜ਼ ਐਕਟ ਦਾ ਪਰਚਾ ਦਰਜ ਹੋ ਗਿਆ।
ਸਰ, ਲਾਇਸੈਂਸ ਵੀ ਕੈਂਸਲ ਕੀਤੇ ਗਏ ਨੇ?
ਲਾਇਸੈਂਸ ਆਫ ਕੋਰਸ ਉਹ ਨਾਰਮਲ ਜਿਹੜਾ ਰੂਟੀਨ ਵਾਲਾ ਸਾਡਾ ਪ੍ਰੋਸੀਜਰ ਹੁੰਦਾ ਹੈ। ਇਹਨਾਂ ਕੋਲੋਂ ਜਿਹੜੇ ਆਪਣੇ ਜਿਹੜੇ ਵੈਪਨ ਵੀ ਸੀਗੇ, ਅਸਲੇ ਸੀਗੇ, ਉਹ ਅਸੀਂ ਰਿਕਵਰ ਕਰ ਲਏ। ਹਜੇ ਵੀ ਇਹਨਾਂ ਨੇ ਕੋਈ ਹੋਰ ਅਸਲੇ ਦਾ ਇਸਤੇਮਾਲ ਹੋਇਆ ਹੈ, ਉਹ ਆਪਾਂ ਜਿਹੜੀ ਸਾਡੀ ਛਾਨਬੀਨ ਹੈ, ਜਿਹੜਾ ਕੁਐਸਚਨਿੰਗ ਹੈ, ਉਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ ਐਂਡ ਇਹਨਾਂ ਕੋਲ ਦੇਖ ਲੈਂਦੇ ਹਾਂ ਕਿ ਕੋਈ ਹੋਰ ਵੀ ਅਸਲਾ ਇਹਨਾਂ ਕੋਲੋਂ ਰਿਕਵਰ ਹੋ ਸਕਦਾ ਹੈ।
ਸਰ, ਸਿਰਫ ਸਹਾਰਨਪੁਰ ਤੋਂ ਹੀ ਇਹ ਚਲੇ ਗਏ ਸੀਗੇ ਵਾਰਦਾਤ ਕਰਨ ਤੋਂ ਬਾਅਦ ਕਿ ਹੋਰ ਵੀ ਟਿਕਾਣੇ ਬਦਲੇ ਸੀ?
ਨਹੀਂ, ਹਜੇ ਤੱਕ ਜਿਹੜਾ ਪ੍ਰੀਲਿਮਿਨਰੀ ਤੌਰ ਤੇ ਸਾਨੂੰ ਪਤਾ ਲੱਗਿਆ ਹੈ ਕਿ they have been keeping changing their ਜਿਹੜੇ ਉਹ ਠਿਕਾਣੇ ਸੀਗੇ, ਉਹ ਚੇਂਜ ਕਰਦੇ ਰਹੇ, ਬਟ ਫਾਈਨਲ ਜਿਹੜਾ ਸਾਨੂੰ ਇਨਪੁਟ ਆਈ ਸੀਗੀ, ਅਸੀਂ ਇਹਨਾਂ ਨੂੰ ਫੋਲੋ ਕਰ ਰਹੇ ਸੀਗੇ, ਤਾਂ ਉੱਥੋਂ ਦੀ ਸਾਨੂੰ ਫਿਰ ਉਹ ਐਡਰੈਸ ਲੋਕੇਸ਼ਨ ਆ ਗਈ ਸੀਗੀ। ਠੀਕ ਹੈ, ਚਲੋ।